ਕੇ ਚੱਲੋ, ਮਾੜੇ ਬੰਦੇ ਤੋਂ ਦੂਰੀ ਬਣਾਓ ਮਾੜੀ ਮੋਟੀ, ਠੀਕ ਆ? ਚੰਗੇ ਬੰਦਿਆਂ ਨੂੰ ਆਪਦੇ ਨੇੜੇ ਰੱਖੋ।
ਇਹ ਨਹੀਂ ਹੈਗਾ ਸਿਰਫ ਅਸੀਂ ਇਹ ਗੁਰਜੱਸ ਹੋਣਾ ਨਹੀਂ ਕਹਿੰਦੇ ਪਏ ਆ, ਹਨਾ ਵੀ।
ਹੂੰ ਹੋਰ ਬੰਦੇ ਬਹੁਤ ਆ, ਮੇਰੀ ਲਾਈਫ 'ਚ ਵੀ ਸੀ ਕਈ ਬੰਦੇ, ਆਪਾਂ ਉਹਨਾਂ ਤੋਂ ਵੀ ਦੂਰੀ ਬਣਾ ਲਈ ਬਈ, ਜਿਹੜੇ ਆਪਾਂ ਨੂੰ ਪਤਾ ਲੱਗਦਾਗਾ ਵੀ ਚਲੋ ਪਹਿਲਾਂ ਨਹੀਂ ਪਤਾ ਲੱਗਦਾ, ਟਾਈਮ ਪਾ ਕੇ ਪਤਾ ਲੱਗ ਜਾਂਦਾ ਵੀ ਕੌਣ ਕਿੰਨੀ ਕੁ ਔਕਾਤ ਦਾ ਮਾਲਕ ਹੈਗਾ।
ਸਤਿ ਸ਼੍ਰੀ ਅਕਾਲ ਜੀ। ਅੱਜ ਤੋਂ ਤਕਰੀਬਨ ਦੋ ਕੁ ਦਿਨ ਪਹਿਲਾਂ ਮੈਕੂ ਢਿੱਲੋਂ ਦਾ ਵਿਆਹ ਅਨਮੋਲ ਗਿੱਲ ਨਾਲ ਹੋ ਕੇ ਹਟਿਆ ਹੈ ਅਤੇ ਆਪਣੇ ਵਿਆਹ ਹੋਣ ਤੋਂ ਬਾਅਦ ਅੱਜ ਪਹਿਲੀ ਵਾਰੀ ਮੈਕੂ ਢਿੱਲੋਂ ਇੰਸਟਾਗ੍ਰਾਮ ਉੱਤੇ ਲਾਈਵ ਆਈ। ਇੰਸਟਾਗ੍ਰਾਮ ਤੇ ਲਾਈਵ ਆਉਣ ਤੋਂ ਬਾਅਦ ਸਾਰਿਆਂ ਨੇ ਮੈਕੂ ਢਿੱਲੋਂ ਨੂੰ ਇੱਕੋ ਸਵਾਲ ਪੁੱਛਿਆ ਕਿ ਤੁਹਾਡੇ ਵਿਆਹ ਤੇ ਗੁਰਜੱਸ ਕਪਲ ਕਿਉਂ ਨਹੀਂ ਸੀ ਆਏ? ਮੈਕੂ ਅਤੇ ਅਨਮੋਲ ਨੇ ਕਿਹਾ ਕਿ ਇਸ ਕਪਲ ਨੂੰ ਅਸੀਂ ਬਹੁਤ ਰੋਕਿਆ ਸੀ ਕਿ ਸਾਡੀ ਫੈਮਿਲੀ ਦੇ ਵਲੌਗ YouTube ਤੇ ਨਾ ਅਪਲੋਡ ਕਰੋ, ਇਹਦੇ ਨਾਲ ਸਾਡੀ ਫੈਮਿਲੀ ਪਰੇਸ਼ਾਨ ਹੁੰਦੀ ਆ। ਸਾਡੇ ਰੋਕਦਿਆਂ ਰੋਕਦਿਆਂ ਹੀ ਗੁਰਜੱਸ ਹੋਣਾ ਨੇ YouTube ਉੱਤੇ ਵਲੌਗ ਅਪਲੋਡ ਕਰ ਦਿੱਤੇ। ਸੋ ਇਸੇ ਕਰਕੇ ਮੈਕੂ ਢਿੱਲੋਂ ਅਤੇ ਅਨਮੋਲ ਗਿੱਲ ਇਸ ਕਪਲ ਨਾਲ ਨਾਰਾਜ਼ ਹੋ ਚੁੱਕੇ ਨੇ ਅਤੇ ਮੈਕੂ ਢਿੱਲੋਂ ਅਤੇ ਗੁਰਜੱਸ ਹੋਣਾ ਨੇ ਇੱਕ ਦੂਜੇ ਨੂੰ ਇੰਸਟਾਗ੍ਰਾਮ ਤੋਂ ਅਨਫੋਲੋ ਵੀ ਕਰ ਦਿੱਤਾ ਹੈ। ਬਾਕੀ ਸਾਰਾ ਲਾਈਵ ਤੁਸੀਂ ਜ਼ਰੂਰ ਦੇਖਿਓ, ਬਣੇ ਰਹੋ ਸਾਡੇ ਚੈਨਲ ਦੇ ਨਾਲ ਐਦਾਂ ਦੀਆਂ ਹੋਰ ਅਪਡੇਟਸ ਲਈ। ਧੰਨਵਾਦ।
ਦੂਜੀ ਗੱਲ ਹਨਾ, ਮੈਨੂੰ ਮੈਂ ਪਹਿਲੀ ਗੱਲ ਮੈਂ ਨਾ ਕੁਝ ਲਾਈਵ ਹੋ ਕੇ ਕਹਿਣਾ ਹੀ ਨਹੀਂ ਸੀਗਾ, ਪਰ ਜਦੋਂ ਆਪਾਂ ਬੰਦੇ ਨੂੰ ਤੁਹਾਨੂੰ ਜਦੋਂ ਆਪਾਂ ਬੰਦੇ ਨੂੰ ਹਟਾਈ ਜਾਣਾ ਹਟਾਈ ਜਾਣਾ, ਬੰਦੇ ਨੇ ਨਾ ਹਟਣਾ ਵੀ।
ਆਹ ਦੇ ਨਹੀਂ ਆ, ਉਹ ਮਿੱਤਰ ਪਿਆਰੇ ਵਾਧੂ ਆ।
ਜਦੋਂ ਹਨਾ ਵੀਰੇ ਨੇ ਵਲੋਗ ਪਾਇਆ, ਮੈਂ ਨਾ ਇੰਨੀਆਂ ਰਿਕੁਐਸਟਾਂ ਕੀਤੀਆਂ, ਮੇਰੇ ਮੈਸੇਜ ਹੀ ਸੀਨ ਕਰਕੇ ਛੱਡਤੇ। ਮੈਂ ਕਿਹਾ ਵੀਰੇ ਵੀ ਨਾ ਪਾਓ, ਵੀ ਤੁਸੀਂ ਇਹ ਦੇਖੋ, ਮੇਰੇ ਮਾਸੜ ਜੀ ਨੇ ਉਦੋਂ ਰਾਤ ਨੌ ਵਜੇ ਫੋਨ ਕੀਤਾ ਮੇਰੇ ਬ੍ਰਦਰ ਇਨ ਲੋ ਨੂੰ। ਚਲੋ ਹਨਾ ਸਾਡੀ ਮੈਰਿਜ ਲਾਈਫ ਹੈ, ਸਾਨੂੰ ਅਸੀਂ ਬੈਠੇ ਸੀਗੇ ਫੈਮਿਲੀ 'ਚ ਜਾਂ ਜਿੱਦਾਂ ਵੀ, ਉਹਨਾਂ ਨੂੰ ਫੋਨ ਕੀਤਾ ਵੀ ਮੈਕੂ ਨਾਲ ਗੱਲ ਕਰਾ ਦਿਓ। ਉਹਨੇ ਫਿਰ ਵੀ ਵਲੋਗ ਪਾਤਾ ਵੀ ਸਾਨੂੰ ਇਹ ਕੰਮ ਨਹੀਂ ਪਸੰਦ, ਕਿਉਂਕਿ ਉਹਦੇ ਵਿੱਚ ਮੇਰੇ ਮਾਸੀ ਸੀਗੇ ਹਨਾ, ਜਾਂ ਜਿਵੇਂ ਵੀ ਉਹ ਉਹ ਨਹੀਂ ਆਉਣਾ ਚਾਹੁੰਦੇ ਸੀਗੇ।
ਉਹ ਯਾਰ ਕਈ ਬੰਦੇ ਹੁੰਦੇ ਆ ਅੰਡਰਗਰਾਉਂਡ, ਕਈ ਬੰਦੇ ਬਈ ਅੰਡਰਗਰਾਉਂਡ ਰਹਿੰਦੇ ਹੈਗੇ।
ਹੂੰ।
ਤੁਹਾਨੂੰ ਪਤਾ ਵੀ ਅੱਜ ਕੱਲ ਜ਼ਿੰਦਗੀ ਸਭ ਦੀ, ਹਰੇਕ ਬੰਦਾ।